ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ। ਇਹ ਘਟਨਾ ਹੋਈ ਹੈ, ਸਾਰੇ ਲੋਕਾਂ ਨੂੰ ਪਤਾ ਹੈ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਗੁਰੂਆਂ ਦੀ ਧਰਤੀ ਦੇ ਉੱਪਰ ਉਸ ਦਿਹਾੜੇ ਦੇ ਉੱਪਰ ਜੋ ਬਾਬਾ ਸਾਹਿਬ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ, ਉਹਨਾਂ ਦੀ ਪ੍ਰਤਿਮਾ ਨੂੰ ਕਿਸ ਤਰ੍ਹਾਂ ਤੋੜਿਆ ਗਿਆ, ਕਿਸ ਤਰ੍ਹਾਂ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ, ਕਿਸ ਤਰ੍ਹਾਂ ਉਹਦੀ ਪ੍ਰਤਿਮਾ ਨੂੰ ਖੰਡਿਤ ਕੀਤਾ ਗਿਆ। ਇੰਨਾ ਹੀ ਨਹੀਂ, ਸਾਡੇ ਦੇਸ਼ ਦੇ ਸੰਵਿਧਾਨ ਨੂੰ, ਜਿਹੜੇ ਸੰਵਿਧਾਨ ਨੇ ਸਾਨੂੰ ਸਾਰਿਆਂ ਨੂੰ ਬਰਾਬਰਤਾ ਦੇ ਹੱਕ ਦਿਵਾਏ ਨੇ, ਉਹ ਸੰਵਿਧਾਨ ਨੂੰ ਵੀ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਹੀ ਨਿੰਦਣਯੋਗ ਤੇ ਮਾੜੀ ਜਿਹੜੀ ਇਹ ਘਟਨਾ ਵਾਪਰੀ ਹੈਗੀ। ਇਹ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇੱਕ ਦੋਸ਼ੀ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ, ਜਿਹੜੀ ਪਿੱਛੇ ਪਿੱਠ ਪਿੱਛੇ ਜਿਹੜੇ ਕਿਹੜੀਆਂ ਉਹ ਤਾਰਾਂ ਨੇ, ਕਿਹੜੀਆਂ ਉਹ ਸਾਡੇ ਦੇਸ਼ ਵਿਰੋਧੀ ਉਹ ਤਾਕਤਾਂ ਨੇ ਜਿਹੜੀਆਂ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ। ਅਸੀਂ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ। ਇੰਨਾ ਹੀ ਨਹੀਂ, ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਐਨਐਸਏ ਐਕਟ ਦੇ ਤਹਿਤ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਵੇ ਪਰਮਾਨੈਂਟਲੀ, ਜਾਂ ਕੋਈ ਮਿਸਾਲੀ ਇਦਾਂ ਦੀ ਕੋਈ ਸਜ਼ਾ ਮਿਲੇ। ਇਹ ਅੱਜ ਨਹੀਂ ਹੋਇਆ, ਪਹਿਲਾਂ ਵੀ ਹੁੰਦਾ, ਕਦੇ ਰਾਜਪੁਰਾ ਦੇ ਅੰਦਰ, ਕਦੇ ਕਿਸੇ ਹੋਰ ਸ਼ਹਿਰ ਦੇ ਅੰਦਰ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਬੇਅਦਬੀ ਕੀਤੀ ਜਾਂਦੀ, ਅੰਗਾਂ ਨੂੰ ਤੋੜਿਆ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਇਦਾਂ ਦੇ ਲੋਕਾਂ ਨੂੰ ਕੋਈ ਮਿਸਾਲੀ ਸਜ਼ਾ ਮਿਲੇ ਤਾਂ ਕਿ ਮੁੜ ਤੋਂ ਦੁਬਾਰਾ ਕੋਈ ਵੀ ਵਿਅਕਤੀ ਇਦਾਂ ਦੀ ਕੋਈ ਹਰਕਤ ਨਾ ਕਰ ਸਕੇ, ਉਹਨਾਂ ਅੰਦਰ ਇੱਕ ਡਰ ਦਾ ਮਾਹੌਲ ਬਣੇ, ਇਦਾਂ ਦੀ ਕੋਈ ਸਜ਼ਾ ਮਿਲੇ। ਦੇਖੋ, ਇਕੱਲੇ ਵਪਾਰੀ ਵਰਗ ਦੀ ਗੱਲ ਨਹੀਂ, ਵਪਾਰੀ ਵਰਗ ਸਾਡਾ ਭਰਾ ਸੀ, ਜਾ ਕੇ ਉਹਨੂੰ ਬੇਨਤੀ ਕੀਤੀ, ਸਾਡੀ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ, ਉਹ ਤਾਂ ਸਾਡੇ ਨਾਲ ਹੈਗੇ ਹੀ ਆ। ਬਾਬਾ ਸਾਹਿਬ ਜਿਹੜੇ ਪੂਰੇ ਦੇਸ਼ ਦੇ ਨੇ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਪੂਰੇ ਦੇਸ਼ ਦਾ ਸੰਵਿਧਾਨ ਲਿਖਿਆ, ਇੱਕ ਜਾਤੀ ਦਾ ਸੰਵਿਧਾਨ ਨਹੀਂ ਲਿਖਿਆ। ਸਾਰੇ ਜਿਵੇਂ ਸਾਡੇ ਅੰਦਰ ਅੱਜ ਅੱਗ ਲੱਗੀ ਹੋਈ ਹੈ, ਸਾਡੇ ਅੰਦਰ ਤਕਲੀਫ ਹੈ, ਇਹ ਸਭ ਦੇ ਅੰਦਰ ਤਕਲੀਫ ਹੈ, ਤੁਹਾਡੇ ਅੰਦਰ ਵੀ ਤਕਲੀਫ ਹੈ। ਜੋ ਸਾਡੇ ਦੇਸ਼ ਦਾ ਨਾਗਰਿਕ ਹੈ, ਉਹ ਸਾਰੇ ਹੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਨੇ। ਸਾਰਿਆਂ ਦੇ ਅੰਦਰ ਇੱਕ ਇਸ ਗੱਲ ਦਾ ਰੋਸ ਹੈ। ਸਾਰਿਆਂ ਨੇ ਰੋਸ ਜ਼ਾਹਰ ਕਰਨ ਦੇ ਲਈ ਬਾਰਾਂ ਵਜੇ ਤੱਕ ਦਾ ਅਸੀਂ ਟਾਈਮ ਤਾਂ ਰੱਖਿਆ, ਕਿਉਂਕਿ ਸਾਡੇ ਸੰਤ ਅਤਰ ਸਿੰਘ ਮਹਾਰਾਜ, ਉਹਨਾਂ ਦਾ ਵੀ ਜਿਹੜਾ ਮੇਲਾ ਸ਼ੁਰੂ ਹੋ ਰਿਹਾ ਅੱਜ ਤੋਂ, ਉਹ ਕਿਉਂਕਿ ਨਗਰ ਕੀਰਤਨ ਨੇ ਵੀ ਜਾਣਾ ਹੈ ਤੇ ਬਾਕੀ ਤਿਉਹਾਰ ਦਾ ਦਿਨ ਹੈ। ਵਪਾਰੀਆਂ ਨੇ ਸਾਨੂੰ ਬੇਨਤੀ ਕੀਤੀ ਕਿ ਬਾਰਾਂ ਵਜੇ ਤੱਕ ਜਿਹੜਾ ਹੈਗਾ ਗਾ ਵੀ ਅਸੀਂ ਜਿਹੜੇ ਦੁਕਾਨਾਂ ਬੰਦ ਕਰਕੇ ਰੋਸ ਜ਼ਾਹਰ ਕਰਾਂਗੇ, ਤਾਂ ਸਾਡੀ ਬੇਨਤੀ ਉਹਨਾਂ ਨੇ ਪ੍ਰਵਾਨ ਕੀਤੀ, ਉਹਨਾਂ ਦੀ ਬੇਨਤੀ ਅਸੀਂ ਪ੍ਰਵਾਨ ਕੀਤੀ। ਅਸੀਂ ਸਾਰਾ ਇਹ ਰਲ ਮਿਲ ਕੇ ਜਿਹੜਾ ਆਪਣਾ ਇਹ ਰੋਸ ਜ਼ਾਹਰ ਕਰ ਰਹੇ ਹਾਂ। ਬਾਰਾਂ ਵਜੇ ਤੱਕ ਸਾਰੀਆਂ ਦੁਕਾਨਾਂ ਬੰਦ ਨੇ, ਮੈਡੀਕਲ ਸੇਵਾਵਾਂ ਚਾਲੂ ਨੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ, ਜਿਨ੍ਹਾਂ ਨੂੰ ਵੀ ਸਾਡੇ ਗੁਰੂ ਮਹਾਰਾਜ ਨੂੰ ਜੋ ਵੀ ਕਿਹਾ, ਉਹ ਗਲਤ ਕਿਹਾ। ਸਾਨੂੰ ਉਹਨਾਂ ਦੀ ਹੈ ਨਾ ਬਹੁਤ ਜ਼ਿਆਦਾ, ਪਰਮਾਤਮਾ ਨੂੰ ਅਸੀਂ ਮੰਨਦੇ ਹਾਂ, ਉਹ ਸਾਡੇ ਪਰਮਾਤਮਾ ਨੂੰ ਵੀ ਪੁੱਠਾ ਸਿੱਧਾ ਬੋਲ ਰਹੇ ਨੇ। ਜੋ ਵੀ ਉਹਦੇ ਕਾਰਨ ਹੈਗਾ, ਉਹਨਾਂ ਨੂੰ ਪਿੱਛੋਂ ਸਜ਼ਾ ਦੇ ਦਿੱਤੀ ਜਾਵੇ।
ਅੱਜ ਦੇ ਪ੍ਰਦਰਸ਼ਨ ਨੂੰ ਅਸੀਂ ਦੇਖੋ ਜੀ, ਇਹ ਅੱਜ ਦਾ ਪ੍ਰਦਰਸ਼ਨ ਅਸੀਂ ਸ਼ਾਂਤਮਈ ਕਰ ਰਹੇ ਹਾਂ ਦਲਿਤ ਸਮਾਜ। ਜੇਕਰ ਉਸ ਦੋਸ਼ੀ ਨੂੰ ਸਜ਼ਾ ਨਾ ਦਿੱਤੀ ਗਈ ਅਤੇ ਉਹਦੇ ਉੱਪਰ ਇਹ ਐਨ ਐਸ ਏ ਲਗਾਇਆ ਜਾਵੇ। ਅਸੀਂ ਆਉਣ ਵਾਲੀ ਸ਼ਨੀਵਾਰ ਨੂੰ ਮੀਟਿੰਗ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ ਸਫਾਈ ਸੇਵਕਾਂ ਦੀ। ਜੇਕਰ ਉਸ ਦੋਸ਼ੀ ਨੂੰ ਸਜ਼ਾ ਨਾ ਮਿਲੀ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।